ਅਸਲਾਮ ਵਾਲੇਕੁਮ, ਤੁਸੀਂ ਦੇਖ ਰਹੇ ਹੋ Ashrif Voice channel ਤੇ ਇਸ ਚੈਨਲ ਤੇ ਸੱਜਣਾ, ਬੇਲੀਆਂ, ਮਿੱਤਰਾਂ, ਮਾਵਾਂ ਤੇ ਭੈਣਾਂ ਨੂੰ ਜੀ ਆਇਆਂ ਨੂੰ। ਅੱਜ ਤੁਹਾਡੇ ਵਾਸਤੇ dhadrian wale ਜਾਂ dhadrian wale ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਇਸ ਵੀਡੀਓ ਨੂੰ ਆਪਾਂ ਐਂਡ ਤੱਕ ਸੁਣਨਾ ਹੈ। ਇਸ ਵੀਡੀਓ ਦੇ ਅੰਦਰ ਇਹਨਾਂ ਨੇ ਇੱਕ ਗੱਲ ਕਹੀ ਏ, ਉਹ ਮੈਨੂੰ ਕੋਈ ਹਜ਼ਮ ਨਹੀਂ ਹੋਈ। ਮੈਂ ਉਹਦੇ ਨਾਲ ਬਾਕੀ ਓਵਰਆਲ ਕਥਾ ਇਹਨਾਂ ਦੀ ਬਹੁਤ ਅੱਛੀ ਏ, ਲੇਕਿਨ ਇੱਕ ਗੱਲ ਏ ਜਿਹੜੀ ਉਹ ਮੈਂ ਮੰਨਣ ਤੇ ਤਿਆਰ ਨਹੀਂ। ਤੇ ਪਹਿਲੋਂ ਵੀਡੀਓ ਸੁਣ ਲੈਂਦੇ ਹਾਂ ਤੇ ਉਹ ਕਿਹੜੀ ਗੱਲ ਏ ਉਸ ਬਾਰੇ 'ਚ ਵੀਡੀਓ ਤੋਂ ਬਾਅਦ ਕਰਾਂਗੇ ਗੱਲਬਾਤ। ਤੇ ਤੁਸੀਂ ਵੀ ਕਮੈਂਟ ਬਾਕਸ ਦੇ ਅੰਦਰ ਆ ਕੇ ਆਪਣੀ ਰਾਏ ਦਾ ਇਜ਼ਹਾਰ ਕਰਨਾ ਜ਼ਰੂਰ। ਤੁਸੀਂ ਵੀ ਆਪਣੀ ਰਾਏ ਦੇਣਾ ਕਿ ਆਇਆ ਕਿ ਮੈਂ ਸਹੀ ਕਹਿ ਰਿਹਾ ਜਾਂ dhadrian wale ਠੀਕ ਨੇ। ਕੋਈ ਵੀ ਗਲਤ ਹੋ ਸਕਦਾ ਹੈ, ਇੱਥੇ ਇੱਕ ਇਲਮ ਹੈ ਨਾ, ਇਹ ਗਿਆਨ ਹੈ, ਇਹ ਕਿਸੇ ਕੋਲ ਵੀ ਹੋ ਸਕਦਾ ਹੈ। ਤੇ ਲਿਹਾਜ਼ਾ ਆਪਾਂ ਰਲ ਮਿਲ ਕੇ ਇਸ ਮਸਲੇ ਨੂੰ ਸਾਰਟ ਆਊਟ ਕਰਨੇ ਆ, ਹੱਲ ਕਰਨੇ ਆ। ਤੁਹਾਡੀ ਵੀ ਰਾਏ ਲੈਂਦੇ ਆ, ਮੈਂ ਆਪਣੀ ਰਾਏ ਵੀ ਦਿੰਦੇ ਆ ਤੇ dhadrian wale ਦੀ ਵੀਡੀਓ ਵੀ ਸੁਣਨੇ ਆ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਨੂੰ ਇੱਕ ਗੱਲ ਜ਼ਰੂਰ ਦੱਸਦੇ ਜਾਣਾ, ਇਹਨਾਂ ਦਾ ਨਾਮ ਤੇ ਸਰਬਜੀਤ ਸਿੰਘ ਹੈ, ਲੇਕਿਨ dhadrian wale ਇਹਨਾਂ ਨੂੰ ਕਿਉਂ ਕਹਿੰਦੇ ਨੇ? ਕਿਆ ਇਹ ਕੋਈ ਖਾਸ ਗਰੋਹ ਹੈ ਜਿਸ ਤਰ੍ਹਾਂ ਅ, ਰਾਧਾ ਸਵਾਮੀ ਨੇ ਇਹ, ਜਾਂ ਇਹ dhadrian wale ਇਹਨਾਂ ਦਾ ਨਾਮ ਹੀ ਹੈ? ਨਾਮ ਤੇ ਇਹਨਾਂ ਦਾ ਮੇਰਾ ਖਿਆਲ ਹੈ ਸਰਬਜੀਤ ਸਿੰਘ ਹੈ। ਖੈਰ, ਵੀਡੀਓ ਸਟਾਰਟ ਕਰ ਲੈਂਦੇ ਤੇ ਵੀਡੀਓ ਤੋਂ ਬਾਅਦ ਕਰਾਂਗੇ ਗੱਲਬਾਤ।
ਤੁਸੀਂ ਰੱਬ ਤੇ ਭਰੋਸਾ ਕਰੋ ਨਾ ਕਰੋ, ਗੁਰੂ ਤੇ ਭਰੋਸਾ ਕਰੋ ਚਾਹੇ ਨਾ ਕਰੋ, ਪਰ ਇੱਕ ਚੀਜ਼ ਤੇ ਭਰੋਸਾ ਕਰੋ, ਆਨੰਦ 'ਚ ਰਹਿਣਾ ਸੰਭਵ ਹੈ, ਇਹਦੇ ਤੇ ਭਰੋਸਾ ਕਰੋ। ਹਰ ਵੇਲੇ ਖੁਸ਼ ਰਹਿਣਾ ਸੰਭਵ ਹੈ, ਇਹਦੇ ਤੇ ਭਰੋਸਾ ਕਰੋ। ਇਹਦੇ ਤੇ ਭਰੋਸਾ ਕਰੋ ਵੀ ਆਨੰਦ 'ਚ ਰਿਹਾ ਜਾ ਸਕਦਾ ਹੈ। ਇਹਦੇ ਤੇ ਭਰੋਸਾ ਕਰੋ ਵੀ ਛੱਪਰੀ ਵਾਲਾ ਵੀ ਆਨੰਦ 'ਚ ਰਹਿ ਸਕਦਾ, ਗਰੀਬ ਹੋ ਕੇ ਵੀ ਆਨੰਦ 'ਚ ਰਿਹਾ ਜਾ ਸਕਦਾ। ਇਹਦੇ ਤੇ ਭਰੋਸਾ ਕਰੋ। ਤੇ ਜੇ ਇਹਦੇ ਤੇ ਭਰੋਸਾ ਕਰੋਗੇ ਵੀ ਹਾਂ ਇਹ ਗੱਲ ਸੱਚ ਹੈ, ਅਸੀਂ ਮੰਨ ਲਈ ਇਹ ਗੱਲ, ਭਰੋਸਾ ਕਰਦੇ ਹਾਂ ਵੀ ਆਨੰਦ 'ਚ ਰਿਹਾ ਜਾ ਸਕਦਾ, ਆਨੰਦ 'ਚ ਸੰਭਵ ਹੈ ਰਹਿਣਾ। ਮੈਂ ਤੁਹਾਨੂੰ ਪੁੱਛਦਾ, ਬੋਲ ਕੇ ਦੱਸੋ, ਕੀ ਆਨੰਦ 'ਚ ਰਹਿਣਾ ਸੰਭਵ ਹੈ? ਹੈ। ਗਰੀਬੀ 'ਚ ਵੀ ਰਿਹਾ ਜਾ ਸਕਦਾ। ਵੇਖੇ ਨੇ ਬੰਦੇ ਗਰੀਬੀ 'ਚ ਵੀ ਬੜੇ ਆਨੰਦ 'ਚ ਰਹਿੰਦੇ ਨੇ, ਹੈਗੇ ਨੇ ਕਈ। ਜੇ ਇਹ ਸੰਭਵ ਹੈ, ਇਹਦਾ ਮਤਲਬ ਉਹਨਾਂ ਦੇ ਬ੍ਰੇਨ ਦੀ ਟ੍ਰੇਨਿੰਗ ਹੋਰ ਤਰ੍ਹਾਂ ਦੀ ਹੈ। ਤੇ ਇਹ ਵੀ ਹੋ ਸਕਦਾ ਬੰਦਾ ਅਰਬਾਂ ਪਤੀ ਬਣ ਕੇ ਵੀ ਦੁਖੀ ਹੋਵੇ, ਇਹ ਵੀ ਹੋ ਸਕਦਾ। ਅਮੀਰ ਬਣ ਜਾਓ, ਹੋਰ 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 ਬਿਲ ਗੇਟਸ ਬਣ ਜਾਓ, ਦੁਨੀਆ ਦੇ ਅਮੀਰ ਬੰਦਿਆਂ ਦੇ ਵਿੱਚੋਂ ਕਹਿ ਲਓ ਇੱਕ ਬੰਦਾ ਉਹ ਬਿਲ ਗੇਟਸ, ਸਭ ਤੋਂ ਅਮੀਰ, ਉਹਨੂੰ ਪਤਾ ਹੀ ਨਹੀਂ ਕਿੰਨਾ ਪੈਸਾ ਉਹਦੇ ਕੋਲ, ਕਿੰਨੇ ਬਿਲੀਅਨ ਡਾਲਰ ਨੇ। ਘਰ ਵਾਲੀ ਤੇ ਉਹਦੀ ਵੀ ਛੱਡ ਕੇ ਚਲੀ ਗਈ।
ਪਿੱਛੇ ਜੇ ਤਲਾਕ ਹੋਇਆ, ਛੱਡ ਕੇ ਚੱਲ ਗਈ, ਕਹਿੰਦੀ ਮੈਂ ਨਹੀਂ ਤੇਰੇ ਨਾਲ ਰਹਿਣਾ। ਦੁਨੀਆ ਦਾ ਸਭ ਤੋਂ ਅਮੀਰ ਬੰਦੇ ਦੀ ਘਰ ਵਾਲੀ ਛੱਡ। ਹੁਣ ਪੁਆਇੰਟ ਕੀ ਹੈ? ਮਾਈਂਡ ਸੈੱਟ ਕਰਨਾ ਪੈਣਾ। ਰੱਬ ਤੇ ਭਰੋਸਾ ਨਾ ਕਰੋ, ਚਾਹੇ ਕਰੋ ਨਾ ਕਰੋ, ਆਨੰਦ ਤੇ ਭਰੋਸਾ ਕਰੋ। ਸਿੱਖ ਕੌਮ ਤੇ ਜ਼ਰੂਰ ਭਰੋਸਾ ਕਰੇ। ਆਨੰਦ 'ਚ ਰਹਿਣਾ ਸੰਭਵ ਹੈ। ਕੰਡਿਆਂ ਤੇ ਆਨੰਦ 'ਚ ਰਹੇ ਗਰੀ ਕਲਗੀਆਂ ਵਾਲੇ ਪਾਤਸ਼ਾਹ। ਆਨੰਦ 'ਚ ਰਹਿਣਾ ਸੰਭਵ ਹੈ। ਟਿਊਨਿੰਗ ਕਰੀਦੀ ਹੈ ਆਪਣੀ, ਆਪਣਾ ਆਪਣਾ ਆਪਣੇ ਮਾਈਂਡ ਦੀ ਟਿਊਨਿੰਗ ਕਰਨੀ ਪੈਂਦੀ ਹੈ। ਜੇ ਤੈਨੂੰ ਇਹ ਨਾ ਕਰਨੀ ਸਿੱਖਿਆ ਤੂੰ, ਫਿਰ ਬਣ ਜਾ ਭਾਵੇਂ ਮਹਾਰਾਜਾ, ਫਿਰ ਜੋ ਮਰਜ਼ੀ ਬਣ ਜਾ ਭਾਵੇਂ, ਫਰਕ ਹੀ ਨਹੀਂ ਪੈਂਦਾ। ਵੱਡੇ ਵੱਡੇ ਅਹੁਦਿਆਂ ਵਾਲਿਆਂ ਨੂੰ ਵੇਖੀਦਾ, ਮੈਂ ਮਿਲਦਾ, ਇਹ ਪੁਲਿਸ ਵਿੱਚ ਬੜੇ ਵੱਡੇ ਅਹੁਦੇ ਤੇ ਹੈ, ਇਹ ਆਰਮੀ ਦਾ ਬਹੁਤ ਵੱਡਾ ਬੰਦਾ ਆਇਆ ਮਿਲਣ, ਅੱਜ ਫਲਾਣਾ ਵਕੀਲ ਬਹੁਤ ਵੱਡਾ ਮਿਲਣ ਆਇਆ, ਅੱਜ ਜੱਜ ਮਿਲਣ ਆਇਆ। ਲੰਘਦਾ ਲੰਘਦਾ ਜੱਜ ਕਹਿੰਦਾ ਮੈਂ ਮਿਲ ਕੇ ਜਾਣਾ, ਮੰਤਰੀ ਕਹਿੰਦਾ ਮੈਂ। ਤੇ ਜੇ ਮੈਂ ਕਦੇ ਗੱਲ ਤੋਰ ਲਵਾਂ, ਵੈਸੇ ਤੇ ਅਗਲੇ ਆਪ ਹੀ ਛੇੜ ਲੈਂਦੇ ਨੇ, ਜੇ ਨਾ ਛੇੜਨ ਤੇ ਪੁੱਛ ਲਓ, ਉਹਦੀ ਪਤਾ ਲੱਗ ਜਾਂਦਾ ਬੁਰਾ ਹੀ ਹਾਲ ਹੈ ਜੀ, ਕੋਈ ਗੱਲ ਹੈ, ਕੋਈ ਜ਼ਿੰਦਗੀ ਹੈ ਕੋਈ ਉਹ। ਮੈਂ ਹੈਰਾਨ ਹੋ ਜਾਂਦਾ ਵੀ ਹੱਦ ਹੋਈ, ਇਹ ਵੀ ਦੁਖੀ ਹੈ। ਤੇ ਖੇਡ ਤੇ ਸਾਰੀ ਤੇਰੀ ਆਪਣੀ ਹੈ। ਸਮਝ ਗਿਆ ਜਿਹਨੂੰ ਸਮਝ ਆ ਗਈ ਇਹਨੂੰ ਇਹਨੂੰ ਠੀਕ ਕਿਵੇਂ ਕਰਨਾ, ਉਹ ਕਰ ਲੈਂਦਾ। ਨਹੀਂ ਤੇ ਸਾਰੀ ਜ਼ਿੰਦਗੀ ਸਾਡੀ ਰੋਂਦਿਆਂ ਦੀ ਲੰਘ ਜਾਣੀ ਹੈ। ਤਾਂ ਕਰਕੇ ਥਾਂ ਨਾ ਬਦਲਦੇ ਰਹੋ, ਸਟੇਸ਼ਨ ਬਦਲੋ ਆਪਣਾ। ਜਿਵੇਂ ਸਟੇਸ਼ਨ ਬਦਲ ਨਹੀਂ ਲੈਂਦੇ ਸੀ ਆਪਾਂ ਰਿਮੋਟ ਤੋਂ, ਵੀ ਹੁਣ ਆਹ ਸਟੇਸ਼ਨ ਨਹੀਂ ਆ ਦੂਜਾ ਲਾ ਲਓ, ਇਹਨੂੰ ਚੇਂਜ ਕਰੋ। ਦੁਨੀਆ ਬਦਲ ਕੇ, ਥਾਂ ਬਦਲ ਕੇ ਕੁਝ ਨਹੀਂ ਹੋਣਾ, ਇਹਨੂੰ ਬਦਲੋ, ਇਹਨੂੰ ਚੇਂਜ ਕਰੋ, ਇਹਨੂੰ ਚੇਂਜ ਕਰਨਾ ਸਿੱਖੋ ਵੀ ਐਦਾਂ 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 ਨਹੀਂ ਐਦਾਂ ਸੋਚ, ਐਦਾਂ ਨਹੀਂ ਐਦਾਂ ਸੋਚ। ਤੇ ਜਿਸ ਬੰਦੇ ਨੂੰ ਇਹਨੂੰ ਟਿਊਨਿੰਗ ਕਰਨੀ ਆ ਗਈ, ਉਹ ਫਿਰ ਗਰੀਬੀ ਵਿੱਚ ਵੀ ਖੁਸ਼ ਹੈ, ਉਹ ਪਾਟੇ ਪੁਰਾਣਿਆਂ 'ਚ ਵੀ ਖੁਸ਼ ਹੈ, ਉਹ ਥੋੜੇ 'ਚ ਵੀ ਖੁਸ਼ ਹੈ, ਉਹਨੂੰ ਖੁਸ਼ ਰਹਿਣ ਦੀ ਜਾਚ ਹੈ।
ਇਹਦੀ ਜ਼ਰੂਰ ਕੋਸ਼ਿਸ਼ ਕਰੋ। ਮੈਂ ਅੱਗੇ ਵੀ ਕਿਹਾ ਵੀ ਬਹੁਤ ਥੋੜੇ ਬੰਦੇ ਆ ਜਿਹੜੇ ਸਰੀਰ ਤੇ ਕੰਮ ਕਰਦੇ ਆ, ਫਿਜ਼ੀਕਲ। ਪਤਾ ਸਾਰਿਆਂ ਨੂੰ ਐਕਸਰਸਾਈਜ਼ ਕਰਨੀ ਬਹੁਤ ਜ਼ਰੂਰੀ ਹੈ, ਕਰਦੇ ਨਹੀਂ। ਸਾਰਿਆਂ ਨੂੰ ਪਤਾ ਡਾਈਟ ਘੱਟ ਖਾਇਆ ਕਰੋ ਭਾਈ, ਖਾਣਾ ਰਾਤ ਦੀ ਰੋਟੀ ਘੱਟ ਕਰ ਦਿਓ। ਪਤਾ ਸਾਰਿਆਂ ਨੂੰ ਹੈ, ਕਰਦਾ ਕੋਈ ਨਹੀਂ। ਇਦਾਂ ਹੀ ਮਨ ਦੇ ਉੱਤੇ ਵੀ ਕੰਮ ਕਰਨਾ, ਬਸ ਪਤਾ ਹੈਗਾ ਵੀ ਹਾਂ ਇਦਾਂ ਨਹੀਂ ਇਦਾਂ ਸੋਚੋ, ਪਰ ਸੋਚਦਾ ਕੋਈ ਨਹੀਂ, ਉਧਰ ਧਿਆਨ ਨਹੀਂ ਕੋਈ ਦਿੰਦਾ। ਤੇ ਇਸ ਕਰਕੇ ਆਪਣਾ ਫਿਕਰ ਕਰੀਏ, ਆਪਣੇ ਆਪ ਦੇ ਉੱਤੇ ਧਿਆਨ ਦਈਏ। ਜਦੋਂ ਸਾਡਾ ਮਨ ਟਿਊਨਿੰਗ ਕਰਨ ਦੀ ਸਾਨੂੰ ਜਾਚ ਆ ਗਈ, ਸਮਝ ਆ ਗਈ, ਬਸ ਫਿਰ ਨਜ਼ਾਰਾ ਆ ਜਾਣਾ। ਇਹਦੀਆਂ ਵਾਗਾਂ ਮੋੜਨੀਆਂ ਸਿੱਖੋ, ਇਹਦਾ ਸਟੀਅਰਿੰਗ ਮੋੜਨਾ ਸਿੱਖੋ। ਗੱਡੀ ਚਲਾਉਣੀ ਸਿੱਖ ਲਈ, ਜਹਾਜ਼ ਚਲਾਉਣਾ ਸਿੱਖ ਲਿਆ, ਮਨ ਨੂੰ ਕਿਵੇਂ ਚਲਾਉਣਾ, ਕਿੱਧਰ ਨੂੰ ਚਲਾਉਣਾ, ਕਿਹੜੇ ਪਾਸੇ, ਨੈਗੇਟਿਵ ਨੂੰ ਚਲਾਉਣਾ ਕਿ ਪੋਜ਼ਿਟਿਵ ਚਲਾਉਣਾ, ਸਿੱਧੇ ਨੂੰ ਤੋਰਨਾ ਕਿ ਪੁੱਠੇ ਨੂੰ ਤੋਰਨਾ, ਭੈੜਾ ਭੈੜਾ ਸੋਚਣਾ ਕਿ ਚੰਗਾ ਚੰਗਾ ਸੋਚਣਾ, ਇਹ ਤੇਰੇ ਹੱਥ ਹੈ। ਇਹਦਾ ਸਟੀਅਰਿੰਗ ਚਲਾ, ਇਹਨੂੰ ਸਮਝ। ਸਰੀਰ ਨੂੰ ਤੇ ਕੋਈ ਦੂਜਾ ਠੀਕ ਕਰ ਸਕਦਾ, ਦਵਾਈ ਦੇ ਸਕਦਾ, ਕੋਈ ਆਪਰੇਸ਼ਨ ਕਰ ਸਕਦਾ, ਮਨ ਦਾ ਤੇ ਕਰ ਹੀ ਨਹੀਂ ਸਕਦਾ ਕੋਈ, ਇਹਦੇ ਆਪ ਕਰਨਾ ਪੈਂਦਾ। ਇਹਦੀਆਂ ਵਾਗਾਂ ਮੋੜੋ। ਘੋੜਿਆਂ ਨੂੰ ਵਾਗ ਨਾਲ ਮੋੜਿਆ ਜਾਂਦਾ ਹੈ। ਘੋੜਿਆਂ ਦੀਆਂ ਵਾਗਾਂ ਹੁੰਦੀਆਂ, ਵਾਗਾਂ ਇੱਕ ਥਾਂ ਤੋਂ ਦੂਜੇ ਪਾਸੇ ਮੋੜਿਆ ਜਾਂਦਾ ਹੈ। ਸੱਜੇ ਨੂੰ ਵਾਗ ਘੁਮਾ ਦਿਓ, ਖੱਬੇ ਨੂੰ, ਇਦਾਂ ਮਨ ਨੂੰ ਮੋੜੀਦਾ।
ਇਹ ਸੀ dhadrian wale ਜਿਹੜੇ ਇਹ ਦੱਸ ਰਹੇ ਸੀ ਕਿ ਤੁਸੀਂ ਜਿਹੜਾ ਆਨੰਦ ਤੇ ਭਰੋਸਾ ਕਰੋ। ਆਪਣੀ ਦਰਅਸਲ ਫਿਜ਼ੀਕਲ ਟ੍ਰੇਨਿੰਗ ਦੇ ਬਾਰੇ ਚ ਦੱਸ ਰਹੇ ਸੀ ਕਿ ਤੁਸੀਂ ਆਪਣਾ ਮਾਈਂਡ ਸੈੱਟ ਕਰੋ ਤੇ ਉਹ ਭਾਵੇਂ ਗਰੀਬ ਹੋਵੇ ਜਾਂ ਅਮੀਰ ਹੋਵੇ, ਉਹਨੂੰ ਆਨੰਦ ਮਿਲ ਸਕਦਾ ਹੈ। ਇਹਦੇ ਵਾਸਤੇ ਪੈਸਾ, ਦੌਲਤ, ਧਨ ਦੌਲਤ ਹੋਣਾ ਜ਼ਰੂਰੀ ਨਹੀਂ ਆਨੰਦ ਵਾਸਤੇ, ਬਲਕਿ ਕੀ ਇਹ ਤੁਸੀਂ ਆਪਣਾ ਮਾਈਂਡ ਸੈੱਟ ਕਰੋ। ਇੱਕ ਗੱਲ ਨਾਲ ਮੈਂ ਇਹਨਾਂ ਦੇ ਇਤਫਾਕ ਨਹੀਂ ਕਰਦਾ, ਨਹੀਂ ਇਹਨਾਂ ਦੀ ਗੱਲ ਮੰਨਣ ਤੇ ਤਿਆਰ, ਤੇ ਤੁਸੀਂ ਵੀ ਕਮੈਂਟ ਬਾਕਸ ਦੇ ਅੰਦਰ ਆ ਕੇ ਦੱਸਣਾ ਮੈਂ ਕਿੰਨਾ ਕੁ ਸਹੀ ਹਾਂ ਤੇ ਕਿੰਨਾ ਕੁ ਗਲਤ ਹਾਂ। ਇਹ ਦੱਸ ਰਹੇ ਸੀ ਕਿ ਰੱਬ ਤੇ ਭਰੋਸਾ ਕਰੋ ਜਾਂ ਨਾ ਕਰੋ, ਆਨੰਦ ਤੇ ਭਰੋਸਾ ਕਰੋ। ਮੈਂ ਕਹਿੰਦਾ ਰੱਬ ਤੇ ਭਰੋਸਾ ਕਰਨਾ ਬਹੁਤ ਜ਼ਰੂਰੀ ਹੈ। ਅਗਰ ਅਸੀਂ ਰੱਬ ਤੇ ਭਰੋਸਾ ਨਹੀਂ ਕਰਾਂਗੇ ਤੇ ਫਿਰ ਕਰਾਂਗੇ ਕਿਹਦੇ ਤੇ? ਰੱਬ ਤੇ ਅਸੀਂ ਜਦੋਂ ਭਰੋਸਾ ਕਰਾਂਗੇ, ਅਸੀਂ ਆਪਣੇ ਮਨ ਨੂੰ ਰੱਬ ਨਾਲ ਜੋੜ ਦਿਆਂਗੇ, ਫਿਰ ਸਾਨੂੰ ਆਨੰਦ ਮਿਲੇਗਾ। ਫਿਰ ਸਾਨੂੰ ਧਨ ਦੌਲਤ ਨਾਲ ਕੋਈ ਸਰੋਕਾਰ ਨਹੀਂ ਰਹੇਗਾ ਕਿ ਦੌਲਤ ਜ਼ਿਆਦਾ ਹੈ ਜਾਂ ਕਮ ਕਮ ਹੈ ਜਾਂ ਜ਼ਿਆਦਾ ਹੈ, ਥੋੜ੍ਹੀ ਹੈ ਜਾਂ ਬਹੁਤੀ ਹੈ, ਧਨ ਦੌਲਤ ਦੇ ਨਾਲ ਕੋਈ ਤਾਲੁਕ ਨਹੀਂ ਰਹੇਗਾ। ਜਦੋਂ ਸਾਡਾ ਮਨ ਰੱਬ ਦੇ ਨਾਲ ਜੁੜ ਜਾਏਗਾ, ਸਾਡੀ ਰੱਬ ਨਾਲ ਤਾਲ ਮਿਲ ਜਾਏਗੀ, ਅਸੀਂ ਜਦੋਂ ਰੱਬ ਦਾ ਨਾਮ ਜਪਾਂਗੇ, ਸਾਡੀ ਖੇਡ ਬਣ ਜਾਏਗੀ, ਫਿਰ ਸਾਨੂੰ ਆਨੰਦ ਮਿਲੇਗਾ, ਥੋੜ੍ਹੇ 'ਚ ਵੀ ਆਨੰਦ ਮਿਲੇਗਾ।
ਸਾਨੂੰ ਫਿਰ ਇਹ ਸੰਸਾਰ ਦੀਆਂ ਜਿਹੜੀਆਂ, ਮਤਲਬ ਇਹ ਸੰਸਾਰ ਜਿਹੜੀਆਂ ਚੀਜ਼ਾਂ ਤੋਂ ਆਨੰਦ ਹਾਸਲ ਹਾਸਲ ਕਰਨ ਦਾ ਮੁਹਤਾਜ ਹੈ ਨਾ, ਧਨ ਦੌਲਤ, ਸ਼ੋਹਰਤ, ਇਹਦੇ ਤੋਂ ਆਨੰਦ ਹਾਸਲ ਕਰਦਾ ਹੈ, ਇਹਦੇ ਨਾਲ ਕੋਈ ਤਾਲੁਕ ਨਹੀਂ ਰਹੇਗਾ ਜਿਹਦੀ ਰੱਬ ਦੇ ਨਾਲ ਤਾਲ ਮਿਲ ਗਈ। ਇਸ ਵਾਸਤੇ ਮੈਂ ਇਹਨਾਂ ਦੀ ਇਸ ਗੱਲ ਨਾਲ ਇਤਫਾਕ ਨਹੀਂ ਕਰਦਾ ਕਿ ਰੱਬ ਤੇ ਭਰੋਸਾ ਕਰੋ ਜਾਂ ਨਾ ਕਰੋ। ਮੈਂ ਕਹਿੰਦਾ ਰੱਬ ਤੇ ਪਹਿਲਾਂ ਭਰੋਸਾ ਕਰੋਗੇ, ਫਿਰ ਤੁਹਾਨੂੰ ਆਨੰਦ ਮਿਲੇਗਾ। ਫਿਰ ਤੁਸੀਂ ਚਾਹੇ ਗਰੀਬ ਹੋ ਤਾਂ ਵੀ ਆਨੰਦ ਮਿਲੇਗਾ, ਚਾਹੇ ਅਮੀਰ ਹੋ ਤਾਂ ਵੀ ਆਨੰਦ ਮਿਲੇਗਾ। ਬਾਕੀ ਇਹਨਾਂ ਨੇ ਗੱਲ ਠੀਕ ਕੀਤੀ ਹੈ ਕਿ ਤੁਸੀਂ ਮਤਲਬ ਹੈ ਕਿ ਗੁਜ਼ਾਰਾ ਕਰੋ ਥੋੜ੍ਹੇ ਤੇ ਵੀ, ਮਤਲਬ ਹੈ ਥੋੜ੍ਹੇ ਤੇ ਵੀ ਭਰੋਸਾ ਕਰੋ। ਥੋੜ੍ਹਾ ਅਗਰ ਧਨ ਦੌਲਤ ਹੈ ਤੇ ਤੁਸੀਂ ਉਹਦੇ ਤੇ ਵੀ ਕੰਪਰੋਮਾਈਜ਼ ਕਰੋ ਤੇ ਤੁਹਾਨੂੰ ਆਨੰਦ ਮਿਲੇਗਾ। ਤੁਸੀਂ ਉਹਨਾਂ ਵੱਲੇ ਨਾ ਵੇਖੋ ਜਿਨ੍ਹਾਂ ਕੋਲ ਧਨ ਦੌਲਤ ਜ਼ਿਆਦਾ ਹੈ। ਤੁਸੀਂ ਉਹਨਾਂ ਵੱਲੇ ਵੇਖ ਕੇ ਐਵੇਂ ਪਰੇਸ਼ਾਨ ਹੁੰਦੇ ਹੋ। ਉਹ ਜਿਨ੍ਹਾਂ ਕੋਲ ਜ਼ਿਆਦਾ ਧਨ ਦੌਲਤ ਹੈ, ਉਹ ਵੀ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਆਨੰਦ ਨਹੀਂ ਮਿਲਿਆ। ਜਿਵੇਂ ਦੱਸ ਰਹੇ ਸੀ, ਬਹੁਤ ਸਾਰੇ ਲੋਕਾਂ ਕੋਲ ਧਨ ਦੌਲਤ ਹੁੰਦਾ, ਜਦੋਂ ਉਹਨਾਂ ਨੂੰ ਵੇਖੀਏ ਕਹਿੰਦੇ ਮਾਰੇ ਗਏ, ਲੁੱਟੇ ਗਏ, ਬਹੁਤ ਪਰੇਸ਼ਾਨੀਆਂ ਨੇ। ਉਹਨਾਂ ਦੇ ਵੀ ਘਰ ਉੱਜੜ ਜਾਂਦੇ ਨੇ, ਉਹਨਾਂ ਦੀਆਂ ਵੀ ਤਲਾਕਾਂ ਹੋ ਜਾਂਦੀਆਂ ਨੇ, ਉਹਨਾਂ ਦੇ ਵੀ ਮਸਲੇ ਮਸਾਇਲ ਬਣਦੇ ਨੇ ਬਹੁਤ, ਬਲਕਿ ਗਰੀਬਾਂ ਨਾਲੋਂ ਜ਼ਿਆਦਾ ਬਣਦੇ ਨੇ। ਉਹਨਾਂ ਤੋਂ ਸੌਣ ਵਾਸਤੇ ਉਹ ਨੀਂਦ ਦੀਆਂ ਗੋਲੀਆਂ ਖਾਂਦੇ ਨੇ, ਉਵੇਂ ਉਹਨਾਂ ਨੂੰ ਨੀਂਦਰ ਨਹੀਂ ਆਉਂਦੀ। ਤੇ ਇਹ ਫਿਜ਼ੀਕਲ ਟ੍ਰੇਨਿੰਗ ਜ਼ਰੂਰੀ ਹੈ, ਲੇਕਿਨ ਇਹ ਨਹੀਂ ਕਹਿਣਾ ਚਾਹੀਦਾ ਕਿ ਰੱਬ ਤੇ ਭਰੋਸਾ ਕਰੋ ਜਾਂ ਨਾ ਕਰੋ। ਤੇ ਬਾਕੀ ਇਹਨਾਂ ਨੇ ਇਸ ਤੋਂ ਇਲਾਵਾ ਬਹੁਤ ਅੱਛੀਆਂ ਗੱਲਾਂ ਕੀਤੀਆਂ ਨੇ ਕਿ ਮਾਈਂਡ ਸੈੱਟ ਕਰਨਾ ਚਾਹੀਦਾ, ਅਗਰ ਥੋੜ੍ਹਾ ਵੀ ਹੈ ਤੇ ਸਾਨੂੰ ਰੱਬ ਦਾ ਸ਼ੁਕਰ ਅਦਾ ਕਰਨਾ ਚਾਹੀਦਾ ਕਿ ਸਾਨੂੰ ਇਹ ਜਿਹੜਾ ਕੁਛ ਦਿੱਤਾ ਹੈ, ਇਹ ਤੇਰਾ ਸ਼ੁਕਰ ਹੈ। ਹੋ ਸਕਦਾ ਰੱਬ ਸਾਨੂੰ ਇਹ ਵੀ ਨਾ ਦਿੰਦਾ, ਫਿਰ ਵੀ ਤੇ ਅਸੀਂ ਗੁਜ਼ਾਰਾ ਕਰਨਾ ਸੀ ਨਾ। ਇਹ ਵੀਡੀਓ ਤੁਹਾਨੂੰ ਕੈਸੀ ਲੱਗੀ, ਤੁਸੀਂ ਕਮੈਂਟ ਬਾਕਸ ਦੇ ਅੰਦਰ ਆ ਕੇ ਜ਼ਰੂਰ ਦੱਸਣਾ। ਵੀਡੀਓ ਦਾ ਇਖਤਤਾਮ ਇੱਥੇ ਹੀ ਕਰਨੇ ਆ, ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ।